ਉਹ ਆਹ ਦੇਖੋ ਬਈ, ਕਿੱਡੀ ਘੈਂਟ ਰੀਲ ਹੈ, ਵਿਊ ਦੇਖ ਕਿੰਨੇ ਨੇ ਨਾ।
ਕਮੈਂਟ ਤਾਂ ਪੜ੍ਹ ਲਾ ਬਾਬੇ।
ਉਹ ਇੱਕ ਮਿੰਟਾਂ ਛੱਡ ਆ ਜਾਂਦੀ ਉਹ ਪਟਾਕੇ ਵਰਗੀ।
ਉਹ ਹਾਂ ਓਏ, ਓਏ ਕਿਵੇਂ ਝਾਕਦੇ ਕੋੜਾ ਕੋੜਾ।
ਝਾਕੀ ਜਾਵੇ ਫਿਰ, ਐਂ ਦੱਸ ਝਾਕ ਕੇ ਕੀ ਕਰੂਗੀ?
ਚਲ ਬਾਗੀ ਬਾਗੀ, ਕਿਤੇ ਗੁੱਸਾ ਹੀ ਨਾ ਕਰ ਜੇ ਯਾਰ।
ਉਹ ਗੁੱਸਾ ਕਰਕੇ ਕੀ ਕਰੂ ਯਾਰ, ਉਹ ਵੀ ਤਾਂ ਲੋਕ ਕਮੈਂਟ ਕਰਦੇ ਨੇ, ਆਹ ਪੜ੍ਹ ਲੈ, ਕੋਈ ਅੱਗ, ਕੋਈ ਸਿਰਾ, ਕੋਈ ਬੰਬ, ਪਤਾ ਨਹੀਂ ਕੀ ਕੁਛ ਲਿਖਦੇ ਨੇਗੇ।
ਉਹ ਚੱਲ ਤੂੰ ਗਾਹਾਂ ਦਿਖਾ ਰੀਲਾਂ ਹੀ ਮੈਨੂੰ ਯਾਰ।
ਇਹਨੂੰ ਛੱਡ, ਆਹ ਦੇਖਦੇ ਆਪਾਂ। ਦੇਖ ਓਏ, ਆਹ ਉਦੋਂ ਵੀ ਘੈਂਟ ਆ ਓਏ, ਆਹ ਦੇਖੋ ਗਲੂਟਸ।
ਐ ਕਾਹਨੂੰ ਮੂੰਹ ਬਣਾਈ ਜਾਂਦੀ ਐ? ਬਸ ਕਰ ਹੁਣ ਪੁੱਤ, ਗੁੱਸਾ ਥੁੱਕ ਵੀ ਦੇ ਤੂੰ।
ਨਾ ਮਾਂ, ਐ ਕਿਵੇਂ ਗੁੱਸਾ ਥੁੱਕਦਾ? ਤੇਰੇ ਸਾਹਮਣੇ ਇੰਨਾ ਕੁਝ ਬੋਲ ਗਿਆ ਉਹ, ਤੈਨੂੰ ਕਿਵੇਂ ਜਰ ਲੀਆਂ ਗੱਲਾਂ ਦੱਸ ਇਹ? ਮੈਥੋਂ ਤਾਂ ਨਹੀਂ ਜਰੀਆਂ ਜਾਂਦੀਆਂ।
ਨਹੀਂ ਕਾਹਨੂੰ ਇਹਨਾਂ ਦੇ ਮੰਡੀਰਾਂ ਦੇ ਮੱਥੇ ਲੱਗਣਾ? ਨਹੀਂ ਇਹ ਤਾਂ ਮਛਰੀ ਹੋਈ ਮੰਡੀਰ ਐ, ਇਹਨਾਂ ਨੂੰ ਹੋਰ ਕੋਈ ਕੰਮ ਹੈ? ਕਾਹਨੂੰ ਇਹਨਾਂ ਦੇ ਮੱਥੇ ਲੱਗਣਾ? ਚੱਲ ਤੂੰ ਐ ਕਰ, ਘਰੇ ਚੱਲ, ਮੈਨੂੰ ਕੰਮ ਯਾਦ ਆ ਗਿਆ।
ਤੂੰ ਕਿੱਥੇ ਜਾਨੀ ਐ?
ਮੈਂ ਆਉਣੀ ਆ, ਤੂੰ ਚੱਲ।
ਚੱਲ ਚੰਗਾ।
ਮੇਰੀ ਕੁੜੀ ਠੀਕ ਕਹਿ ਰਹੀ ਐ, ਜਿਨ੍ਹਾਂ ਨੂੰ ਅੱਜ ਨਾ ਰੋਕਿਆ ਇਹ ਕੱਲ ਨੂੰ ਫੇਰ ਰਾਹ ਜਾਂਦੀ ਨੂੰ ਘੇਰਨਗੇ। ਮੈਂ ਤਾਂ ਅੱਜ ਦਿੰਨੀ ਆ ਦੱਖੂ ਦਾਣਾ ਇਹਨਾਂ ਨੂੰ।
ਕੋਈ ਹੋਰ ਗੱਲਾਂ ਨਹੀਂ, ਗੱਲਾਂ ਨਾ ਨਜ਼ਾਰਾ ਵਾਲਾ ਹੁੰਦਾ ਰੀਲਾਂ ਦੇਖ ਕੇ। ਆਹ ਦੇਖ
ਮਹਾ ਕਾਹਨੂੰ ਛੇੜ
ਵੇ
ਕੇ ਮੈਂ ਲੱਕ
ਛੇੜ।
ਹਾਂ ਵੇ ਮੁੰਡਿਓ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਹੈ ਤੁਹਾਨੂੰ ਤਾਂ ਐਵੇਂ ਨਹੀਂ ਸ਼ਰਮ ਵੀ ਮਾਂ ਨਾਲ ਤੁਰੀ ਜਾਂਦੀ ਐ। ਸ਼ਰਮ ਕਰੋ, ਤੁਹਾਡੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ?
ਅੱਛਾ, ਹੁਣ ਤੂੰ ਸਾਡੀਆਂ ਧੀਆਂ ਭੈਣਾਂ ਤੇ ਚੜ੍ਹਿਆ ਹੀ, ਉਦੋਂ ਸ਼ਰਮ ਤੁਸੀਂ ਵੀ ਕਰ ਲਿਆ ਕਰੋ ਜਦੋਂ ਆਹ ਤੁਹਾਡੀਆਂ ਕੁੜੀਆਂ ਤੁਹਾਡੇ ਸਾਹਮਣੇ ਖੜ ਕੇ ਰੀਲਾਂ ਬਣਾਉਂਦੀਆਂ ਨੇ, ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਕੱਪੜੇ ਪਾਉਂਦੀਆਂ ਨੇ, ਠੁਮਕੇ ਲਾਉਂਦੀਆਂ ਨੇ, ਉਹ ਤਾਂ ਤੁਸੀਂ ਆਪ ਹੀ ਕਹਿੰਦੀ ਹੋਵੋਗੇ, ਹਾਂ ਪੁੱਤ ਬਹੁਤ ਸੋਹਣੀ ਰੀਲ ਬਣੀ ਐ, ਕਰਦੇ ਵਾਇਰਲ।
ਕੱਪੜੇ ਵੀ ਆਪ ਹੀ ਦਵਾਉਂਦੇ ਨੇ। ਆਹ ਪਾ ਲਾ ਪੁੱਤ ਕੱਟ ਪੀਸ।
ਸ਼ਰਮ ਸਾਨੂੰ ਨਹੀਂ, ਤੁਹਾਨੂੰ ਆਉਣੀ ਚਾਹੀਦੀ ਆ। ਆ ਚੰਗੇ ਘਰਾਂ ਦੀਆਂ ਕੁੜੀਆਂ ਨਾ ਤੁਹਾਡੇ ਵਰਗੇ ਮਾਂ-ਬਾਪਾਂ ਨੇ ਰੀਲਾਂ ਦੇ ਲਾਤੀਆਂ, ਆ ਚਾਰ ਵਿਊ ਲੈਣ ਵਾਸਤੇ ਪਤਾ ਨਹੀਂ ਕੀ ਕੁਛ ਕਰਦੀਆਂ ਨੇ। ਜਿਹੜਾ ਕੁਛ ਅਸੀਂ ਉਹਨੂੰ ਬੋਲਿਆ ਨਾ, ਇਹੀ ਕੁਛ ਲੋਕ ਬਹੁਤ ਬੋਲਦੇ ਨੇ, ਉਦੋਂ ਹੀ ਤੁਹਾਨੂੰ ਸ਼ਰਮ ਆਉਂਦੀ।
ਕਮੈਂਟ ਪੜ੍ਹ ਕੇ ਦੇਖਿਆ ਕਰੋ ਕੀ ਕੁਝ ਲਿਖਿਆ ਹੁੰਦਾ ਉਹ ਚ।
ਚੰਗੇ ਰਹੋਗੇ ਹਜੇ ਵੀ। ਆ ਕੁੜੀਆਂ ਨੂੰ ਆਪਦਾ ਸਮਝਾ ਲਓ, ਘਰੇ ਬਿਠਾ ਲਓ, ਕੀ ਮੰਗਦੇ ਹੋ ਕਦੇ ਰੀਲਾਂ ਤੋਂ?
ਬਿਜ਼ਨਸ ਐ ਬਣਾ ਰੱਖਿਆ, ਲੱਕ ਹਿਲਾਉਣ ਨੂੰ ਕਹਿਣਗੇ ਮਿਹਨਤਾਂ ਕਰਦੇ ਅਸੀਂ।
ਹਾਂ, ਮਿਹਨਤਾਂ ਕਰ ਦਿਆਂਗੇ। ਆ ਗਈ ਸਮਝਾਉਣ ਸਾਨੂੰ, ਪਰਖਦੀ ਆ ਮਾਵਾਂ ਧੀਆਂ ਵੀ ਤੂੰ ਆਪਦੀ ਧੀ ਨੂੰ ਸਮਝਾ ਲੈ।
ਉਹ ਚੱਲ ਯਾਰ ਤੂੰ ਆ ਫਿਲਮ ਜੀ ਲਾ ਜਿਹੜੀ ਲਾ ਰੱਖੀ ਸੀ ਆਪਣੀ।
ਲੈ ਦੱਸ ਕਿੰਨੇ ਵਿਊ ਆ ਗਿਆ ਰੀਲ ਤੇ, ਲਾਈਕ ਵੀ ਕਿੰਨੇ ਆ ਰਹੇ ਨੇ, ਕਮੈਂਟ ਦੇ ਕਿੰਨੇ ਵਧੀਆ ਵਧੀਆ ਕਰੇ ਹੋਏ ਨੇ ਲੋਕਾਂ ਨੇ। ਇੱਕ ਨਾ ਆਹ ਗਾਣਾ ਬਾਹਲਾ ਟ੍ਰੈਂਡਿੰਗ 'ਚ ਚੱਲੀ ਜਾਂਦਾ, ਇਹ ਤੇ ਬਣਾਉਣੀ ਆ ਵੀਡੀਓ ਸ਼ਾਰਟ ਕੱਪੜੇ ਪਾ ਕੇ। ਕੀ ਹੋ ਗਿਆ ਮਾਂ, ਦੁਖੀ ਜਗ੍ਹਾ ਤੋਂ ਹੋਈ ਬੈਠੀ ਐ?
ਪੁੱਤ ਆ ਤੂੰ ਰੀਲਾਂ ਰੂਲਾਂ ਜੀਆਂ ਨਾ ਬਣਾਇਆ ਕਰ ਵਾਲੀਆਂ।
ਕਿਉਂ?
ਮੈਨੂੰ ਕਿਤੇ ਨਾ ਕਿਤੇ ਐਂ ਲੱਗਦਾ ਵੀ ਉਹ ਮੁੰਡੇ ਸਹੀ ਕਹਿੰਦੇ ਸੀ।
ਅੱਛਾ, ਹੁਣ ਤੂੰ ਮੁੰਡਿਆਂ ਕੋਲੇ ਜਾ ਕੇ ਆਈ ਆ, ਕੀ ਕਹਿੰਦੇ ਸੀ ਹੁਣ ਉਹ?
ਜੋ ਕਹਿੰਦੇ ਸੀ ਉਹ ਸਹੀ ਕਹਿੰਦੇ ਸੀ, ਮੇਰੀਆਂ ਤਾਂ ਉਹਨਾਂ ਨੇ ਅੱਖਾਂ ਖੋਲਤੀਆਂ।
ਤੇ ਇੱਥੋਂ ਨਹੀਂ ਸਿੱਧੇ ਹੋਏ ਉਹ, ਮੈਂ ਜਾਣੀ ਉਹਨਾਂ ਉਹਨਾਂ ਨੂੰ ਤਾਂ ਮੈਂ ਸਿੱਧਾ ਕਰਦੀ ਹਾਂ ਉਹਨਾਂ ਨੂੰ ਜਾ ਕੇ ਉਹਨਾਂ ਕੋਲ।
ਨੀ ਗੱਲ ਸੁਣ ਕੁੜੀਏ, ਨੀ ਕੁੜੀ।
ਉਹ ਬਾਈ ਨੂੰ ਬੰਦ ਕਰ ਯਾਰ, ਬਹੁਤ ਦੇਖਣੇ ਰੀਲਾਂ ਆਪਾਂ। ਆਪਾਂ ਵਾਲੀਬਾਲ ਖੇਡਣ ਚੱਲਦੇ ਆ ਗਰਾਊਂਡ 'ਚ।
ਚੱਲ ਚਲੀਏ ਯਾਰ।
ਹੋਰ ਯਾਰ ਬਥੇਰਾ ਕੁਝ ਦੇਖ ਲਿਆ।
ਗੱਲ ਸੁਣੋ ਵੇ, ਨਾ ਕੀ ਕਹਿੰਦੇ ਸੀਗੇ ਪਟਾਕੇ ਵਰਗੀ? ਕੀ ਹੁੰਦੀ ਆ ਪਟਾਕੇ ਵਰਗੀ ਹੈ?
ਓਏ ਉਹੀ ਜੋ ਤੂੰ ਬਣੀ ਫਿਰਦੀ ਦੀ। ਆਹ ਦੇਖ, ਦਿਖਾਉਣਾ ਤੈਨੂੰ ਪਟਾਕੇ ਵਰਗੀ ਕੀ ਹੁੰਦੀ ਆ। ਆਹ ਰੀਲ ਤੇਰੀ ਹੈ ਨਾ?
ਗਾਣਾ ਦਾ ਕਿਹੜਾ ਲਾ ਰੱਖਿਆ, ਪਤਲੋ ਪਟਾਕੇ ਵਰਗੀ।
ਜੇ ਅਸੀਂ ਪਟਾਕੇ ਵਰਗੀ ਕਹਤਾ ਤਾਂ ਤੈਨੂੰ ਗੁੱਸਾ ਲੱਗਿਆ। ਆ ਥੱਲੇ ਕਮੈਂਟ ਨਹੀਂ ਪੜ੍ਹੇ, ਉਹ 'ਚ ਕੀ ਲਿਖਿਆ? ਕੋਈ ਲਿਖਦਾ ਪਟਾਕੇ ਵਰਗੀ, ਕੋਈ ਲਿਖਦਾ ਅੱਗ, ਕੋਈ ਕੁਛ ਲਿਖਦਾ। ਉਦੋਂ ਤੂੰ ਕਿੱਥੇ ਗਈ ਸੀ ਉਹਨਾਂ ਨੂੰ ਗਾਲਾਂ ਕੱਢਣ ਵਾਲੀ? ਉਹ ਤਾਂ ਤੂੰ ਵੀ ਲਾਈਕ ਕਰਦੀ ਸੀ।
ਓਏ ਓਏ ਉਹ ਗਾਣਾ ਤੈਨੂੰ ਵਧੀਆ ਲੱਗਦੇ ਨੇ, ਇਹ ਕਮੈਂਟ ਕਰਨ ਨੂੰ ਪਤਾ ਕੀ ਕਹਿਣਗੇ ਆ ਕਿ ਹਾਂ ਸਾਡੀ ਤਾਰੀਫ ਕਰਤੀ।
ਜਦੋਂ ਅਸੀਂ ਸਾਹਮਣੇ ਬੋਲਦੇ ਹਾਂ ਉਹ ਤਾਂ ਤੁਹਾਨੂੰ ਲੱਗਦਾ ਬੁਰਾ, ਜੇ ਇਹੀ ਅਸੀਂ ਤੁਹਾਨੂੰ ਕਮੈਂਟਾਂ 'ਚ ਸਾਰਾ ਕੁਝ ਕਹਿਣਾ ਉਦੋਂ ਤੁਹਾਨੂੰ ਹੁੰਦਾ ਤਾਰੀਫ ਵੀ ਹਾਂ ਸਾਡੇ ਕਮੈਂਟ ਵੱਧਦੇ ਨੇ, ਸਾਡੇ ਵਿਊ ਵੱਧਦੇ ਨੇ, ਉਦੋਂ ਨਹੀਂ ਸ਼ਰਮ ਆਉਂਦੀ ਹੁੰਦੀ।
ਆ ਜਿਹੜਾ ਤੁਸੀਂ ਲੱਕ ਹਿਲਾਉਣ ਨੂੰ ਮਿਹਨਤਾਂ ਕਹਿੰਦੇ ਹੋ ਨਾ, ਇਹ ਮਿਹਨਤ ਨਹੀਂ ਹੈਗੀ ਕੋਈ।
ਆ ਤੁਸੀਂ ਚੰਗੇ ਘਰਾਂ ਦੀਆਂ ਕੁੜੀਆਂ ਨੇ ਨਾ ਸਾਰਾ ਮਾਹੌਲ ਖਰਾਬ ਕਰ ਰੱਖਿਆ। ਜਿਹੜੀਆਂ ਤਾਂ ਹੈਗੀਆਂ ਦੀ ਹੈਗੀਆਂ ਠੁਮਕੇ ਲਾਉਂਦੀਆਂ, ਹੁਣ ਤੁਸੀਂ ਸਾਰੀਆਂ ਠੁਮਕਿਆਂ ਦੇ ਹੋ ਗਈਆਂ। ਉਹ ਘੱਟੋ ਘੱਟ ਆਪਦੇ ਮਾਂ-ਬਾਪ ਦੀ ਇੱਜ਼ਤ ਬਾਰੇ ਸੋਚ ਲਓ, ਅੱਗੇ ਆਪਦੇ ਘਰ ਵਾਲੇ ਦੀ ਇੱਜ਼ਤ ਬਾਰੇ ਸੋਚ ਲਓ। ਕੱਲ੍ਹ ਨੂੰ ਤੁਹਾਡੇ ਜਵਾਕ ਵੀ ਹੋਣੇ ਨੇ, ਉਹ ਕੀ ਸੋਚਣਗੇ ਵੀ ਸਾਡੀ ਮਾਂ ਜਵਾਨੀ ਬਾਰੇ ਠੁਮਕੇ ਲਾਉਂਦੀ ਰਹੀ ਆ। ਇਹ ਅਸੀਂ ਤੈਨੂੰ ਜਾਣ ਬੁੱਝ ਕੇ ਨਹੀਂ ਬੋਲਿਆ ਸੀਗਾ, ਇਹ ਤੈਨੂੰ ਨਸੀਹਤ ਦੇਣ ਵਾਸਤੇ ਬੋਲਿਆ ਸੀ ਵੀ ਘੱਟੋ ਘੱਟ ਤੈਨੂੰ ਸਮਝ ਆ ਜੇ ਵੀ ਲੋਕ ਸਾਨੂੰ ਸਮਾਜ ਦੇ ਵਿੱਚ ਕਿਹੜੀ ਨਜ਼ਰ ਨਾਲ ਦੇਖਦੇ ਨੇਗੇ। ਜਿਹੋ ਜਿਹਾ ਆਪਾਂ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ, ਜਿਹੋ ਜਿਹੀਆਂ ਰੀਲਾਂ ਪਾਉਂਗੇ ਕਮੈਂਟ ਵੀ ਫਿਰ ਲੋਕ ਉਹੋ ਜਿਹੇ ਕਰਨਗੇ। ਜੇ ਕੋਈ ਚੰਗੀ ਸਿੱਖਿਆ ਵਾਲੀ ਰੀਲ ਪਾਉਂਗੇ ਨਾ ਤਾਂ ਲੋਕ ਵੀ ਕਹਿਣਗੇ ਹਾਂ ਵੀ ਕੁੜੀ ਚੰਗਾ ਬੋਲਦੀ ਸੀ। ਜੇ ਠੁਮਕੇ ਲਾਏਗੀ ਤਾਂ ਲੋਕ ਵੀ ਉਹੋ ਜਿਹੇ ਬੋਲਣਗੇ।
ਸਹੀ ਗੱਲ ਹੈ ਵੀਰੇ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਅਸੀਂ ਤਾਂ ਰੀਲਾਂ ਪਾ ਦਿੰਨੇ ਆ, ਪਰ ਅਸੀਂ ਕਮੈਂਟਾਂ ਵਿੱਚ ਨਹੀਂ ਦੇਖਦੇ ਵੀ ਲੋਕ ਕੀ ਬੋਲਦੇ ਨੇ। ਉਸ ਟਾਈਮ ਤੇ ਉਹ ਸਾਨੂੰ ਵਧੀਆ ਲੱਗਦੀਆਂ ਨੇ। ਪਰ ਤੁਹਾਡੀ ਗੱਲ ਨੇ ਨਾ ਮੈਨੂੰ ਸਬਕ ਸਿਖਾਤਾ ਬਹੁਤ ਵੱਡਾ। ਮੈਂ ਮਾਫੀ ਮੰਗਦੀ ਹਾਂ ਵੀਰੇ, ਅੱਜ ਤੋਂ ਬਾਅਦ ਮੈਂ ਰੀਲਾਂ ਨਹੀਂ ਬਣਾਉਂਗੀ।
ਕੋਈ ਨਾ ਭੈਣੇ, ਜੇ ਸਾਰੇ ਤੇਰੇ ਵਰਗੀ ਸੋਚ ਵਾਲੇ ਹੋ ਜਾਣ ਨਾ ਤਾਂ ਲੱਚਰ ਤਾਂ ਖਤਮ ਹੋ ਜੇ। ਚੱਲ ਕੋਈ ਨਾ, ਜੋ ਵੀ ਅਸੀਂ ਕਿਹਾ ਸੁਣਿਆ ਮਾਫ ਕਰ ਦੀ। ਜੇ ਸਾਡਾ ਬੋਲਿਆ ਤੈਨੂੰ ਚੰਗਾ ਨਾ ਲੱਗਿਆ ਨਾ ਉਹਦੇ ਲਈ ਵੀ ਮਾਫ ਕਰ ਦੀ। ਪਰ ਇਹ ਸਾਰਾ ਕੁਛ ਨਾ ਤੁਹਾਡੀਆਂ ਅੱਖਾਂ ਖੋਲ੍ਹਣ ਵਾਸਤੇ ਕੀਤਾ ਸੀਗਾ।
ਸਹੀ ਗੱਲ ਹੈ ਵੀਰੇ।
ਠੀਕ ਹੈ ਭੈਣੇ, ਤੂੰ ਵੀ ਜਾ ਘਰੇ, ਅਸੀਂ ਵੀ ਜਾਂਦੇ ਹਾਂ।
ਠੀਕ ਹੈ।
ਚੱਲੀਏ ਬਈ।
ਬਾਈ ਇਹਨੂੰ ਤਾਂ ਸਮਝ ਆ ਗਈ, ਬਾਕੀ ਅੱਗੇ ਦੇਖਣ ਵਾਲੇ ਆਪੇ ਸਮਝਣਗੇ ਗੱਲ ਕੀ।
ਸਹੀ ਗੱਲ ਹੈ ਲੋਕੋ, ਤੁਸੀਂ ਵੀਡੀਓ ਦੇਖ ਕੇ ਸਮਝ ਹੀ ਜਾਓਗੇ ਅਸੀਂ ਕੀ ਕਹਿਣਾ ਚਾਹੁੰਦੇ ਹੈਗੇ।
ਜੇ ਗੱਲ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸ਼ੇਅਰ ਕਰ ਦਿਓ।